ਨਮਸਕਾਰ, ਅ, ਤੁਸੀਂ ਦੇਖ ਰਹੇ ਹੋ PATHANKOT NEWS ਪੈਂਤੀ। ਪੰਜਾਬ ਦੇ ਵਿੱਚ ਚੋਣਾਂ ਦਾ ਅਖਾੜਾ ਜਿਹੜਾ ਭਖਿਆ ਹੋਇਆ ਤੇ ਹਰ ਪਿੰਡ ਦੇ ਵਿੱਚ ਜਿਹੜੇ ਚੋਣ ਹੈ ਤੇਜ਼ੀ ਨਾਲ ਜਿਹੜੇ ਉਹ ਜਿਹੜੇ ਭਖੇ ਹੋਏ ਨੇ, ਤੇ ਅੱਜ ਜਿਹੜਾ ਲਾਸਟ ਦਿਨ ਸੀਗਾ ਆਪਣੇ ਅ, ਸਰਪੰਚੀ ਜਿਹੜਾ ਨਾਮਜ਼ਦਗੀ ਜਿਹੜਾ ਦਰਜ ਕੀਤੀ ਦੀ ਸੀ ਉਹ ਚੁੱਕਣ ਦਾ। ਉਸ ਤੋਂ ਬਾਅਦ ਅੱਜ ਦੇਖਣ ਨੂੰ ਮਿਲਿਆ ਕਿ ਇਹ ਜਿਹੜਾ ਜ਼ਿਲ੍ਹੇ ਆਪਣੇ ਪਠਾਨਕੋਟ ਦਾ ਪਿੰਡ ਹੈ ਐਮਾ ਚਾਂਗਾ, ਉੱਥੋਂ ਸਰਬਸੰਮਤੀ ਨਾਲ ਜਿਹੜਾ ਸਰਪੰਚ ਦੀ ਚੋਣ ਜਿਹੜੀ ਆ ਹੋ ਗਈ ਆ ਤੇ ਢੋਲ ਦੇ ਨਾਲ ਫੁੱਲਾਂ ਦੇ ਹਾਰ ਪਵਾ ਕੇ ਸਰਪੰਚ ਨੂੰ ਜਿਹੜਾ ਪਿੰਡ ਦੇ ਵਿੱਚ ਲਿਆਂਦਾ ਗਿਆ। ਆਓ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ। ਹਾਂਜੀ ਸਰਪੰਚ ਸਾਹਿਬ, ਪਹਿਲੇ ਤੇ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਬਹੁਤ
ਤੇ ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਨਾਮ ਰੀਨਾ ਦੇਵੀ ਹੈ, ਪਿੰਡ ਐਮਾ ਚਾਂਗਾ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਕਿ ਜਿਹੜੀ ਸਰਬਸਹਿਮਤੀ ਜਿਹੜੀ ਹੋਈ ਆ ਪਿੰਡ ਦੇ ਵਿੱਚ, ਕਿੱਦਾਂ ਤੁਸੀਂ ਪਿੰਡ ਦਾ ਵਿਕਾਸ ਜਿਹੜਾ ਇਹ ਕਰਾਓਗੇ?
ਸਰ, ਸਾਰਿਆਂ ਦੇ ਸਹਿਯੋਗ ਨਾਲ ਇਹ ਸਾਰਾ ਕੰਮ ਹੋ ਸਕਿਆ ਹੈ। ਪਿੰਡ ਦੇ ਯੋਗਦਾਨ ਦੇ ਨਾਲ ਹੀ ਆਪਾਂ ਅੱਗੇ ਆਏ ਹਾਂ। ਅਸੀਂ ਚਾਹੁੰਦੇ ਹਾਂ ਕਿ ਪਿੰਡ ਦਾ ਹੋਰ ਯੋਗਦਾਨ ਹੋਵੇ ਤੇ ਅਸੀਂ ਹੋਰ ਅੱਗੇ ਕੰਮ ਕਰਵਾਈਏ ਤਾਂ ਕਿ ਪਿੰਡ ਦਾ ਵਿਕਾਸ ਹੋ ਸਕੇ।
ਕਿਹੜਾ ਕੋਈ ਕੰਮ ਦਾ ਟੀਚਾ ਤੁਸੀਂ ਕੋਈ ਲਿਆ ਹੋਇਆ ਕਿ ਇਹ ਜਿਹੜਾ ਕੰਮ ਆ ਮੈਂ ਪਹਿਲ ਦੇ ਆਧਾਰ ਤੇ ਕਰਵਾਉਣਾ, ਜਿਹੜਾ ਅੱਜ ਤੱਕ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮ ਅਜਿਹਾ ਕੋਈ ਰਹਿ ਗਿਆ ਹੋਏ ਵੀ ਇਸ ਕੰਮ ਨੂੰ ਮੈਂ ਸਾਰਿਆਂ ਨਾਲੋਂ ਪਹਿਲੇ ਜਿਹੜਾ ਮੈਂ ਕਰਵਾਵਾਂਗੀ?
ਪਹਿਲਾਂ ਤਾਂ ਸਰ ਇਹੀ ਹੈ ਵੀ ਗਲੀਆਂ ਦਾ ਨਿਕਾਸ ਤੇ ਨਾਲੀਆਂ ਦਾ ਨਿਕਾਸ ਹੋਣਾ ਚਾਹੀਦਾ ਤਾਂ ਕਿ ਪਿੰਡ ਵਿੱਚ ਮੱਛਰ ਨਾ ਹੋ ਸਕੇ, ਇਸ ਕਰਕੇ ਬਿਮਾਰੀ ਨਾ ਫੈਲ ਸਕੇ, ਤਾਂ ਕਿ ਬੱਚੇ ਵੀ ਛੋਟੇ ਛੋਟੇ ਹੈਗੇ ਆ ਪਿੰਡ ਵਿੱਚ ਤੇ ਉਹਨਾਂ ਨੂੰ ਬਿਮਾਰੀ ਲੱਗਣ ਦਾ ਡਰ ਜ਼ਿਆਦਾ ਹੁੰਦਾ ਹੈ, ਖਾਸ ਕਰਕੇ ਡੇਂਗੂ ਜੋ ਕਿ ਭਿਆਨਕ ਬਿਮਾਰੀ ਹੈ। ਉਹਦਾ ਵਿਕਾਸ ਅਸੀਂ ਇਸ ਕਰਕੇ ਕਰਨਾ ਚਾਹੁੰਦੇ ਹਾਂ ਕਿ ਨਾਲੀਆਂ ਦਾ ਪਾਣੀ ਚਲੇਗਾ ਤਾਂ ਫੇਰ ਹੀ ਇਹ ਬਿਮਾਰੀ ਤੋਂ ਛੁਟਕਾਰਾ ਪਏਗਾ।
ਪਿੰਡ ਦਿਆਂ ਨੇ ਤੁਹਾਨੂੰ ਸਰਬਸੰਮਤੀ ਨਾਲ ਜਿਹੜਾ ਸਰਪੰਚ ਚੁਣਿਆ ਆ, ਕੀ ਮੈਸੇਜ ਦੇਣਾ ਚਾਹੋਗੇ ਆਪਣੇ ਵੱਲੋਂ ਤੁਸੀਂ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਇਹੀ ਮੈਸੇਜ ਹੈ ਕਿ ਸਰਬਸੰਮਤੀ ਨਾਲ ਚੁਣੋਗੇ ਤਾਂ ਚਲੋ ਸਾਰੇ ਪਿੰਡ ਦੀ ਵਿਕਾਸ ਵਿੱਚ ਮਦਦ ਹੋਏਗੀ, ਤਾਂ ਕਿ ਜੋ ਸਰਕਾਰ ਵੱਲੋਂ ਪੈਸਾ ਆਏਗਾ ਉਹ ਸਭ ਪਿੰਡ ਵਿੱਚ ਲਗਾਇਆ ਜਾਏਗਾ। ਬਾਕੀ ਤਾਂ ਬਾਅਦ ਵਿੱਚ ਹੀ ਹੈ ਨਾ ਸਾਰਾ ਕੰਮ ਫਿਰ। ਹਾਂਜੀ, ਹਾਂਜੀ।
ਮੁਬਾਰਕਾਂ ਜੀ ਅ, ਸਾਡੇ ਵੱਲੋਂ ਤੁਹਾਨੂੰ। ਤੇ ਇਹ ਆਪਣੇ ਮੈਂਬਰ ਸਾਹਿਬਾਨ ਦੇ ਨਾਲ ਇਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਵਿਸ਼ਵਾਨਾਥ ਹੈ ਜੀ।
ਤੇ ਸਰਬਸੰਮਤੀ ਦੇ ਨਾਲ ਚੁਣੇ ਗਏ ਹੋ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਜੀ?
ਬਹੁਤ ਚੰਗਾ ਮਹਿਸੂਸ ਕਰ ਰਹੇ ਹਾਂ। ਅਸਾਂ ਪਿੰਡ ਵਾਸੀਆਂ ਦੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਰਬਸੰਮਤੀ ਨਾਲ ਚੁਣਿਆ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਕੀ ਕੋਈ ਮੈਸੇਜ ਕੋਈ ਪਿੰਡ ਨੂੰ ਕੋਈ ਦੇਣਾ ਚਾਹੁੰਦੇ ਹੋ?
ਪਿੰਡ ਨੂੰ ਮੈਸੇਜ ਅਸੀਂ ਇਹ ਦੇਣਾ ਚਾਹੁੰਦੇ ਹਾਂ ਕਿ ਸਾਡਾ ਨਾਲ ਹੋ ਕੇ ਸਹਿਯੋਗ ਦੇਣ ਤਾਂ ਕਿ ਜਿਹੜੇ ਪਿੰਡ ਦੇ ਰਹਿੰਦੇ ਹੋਏ ਕੰਮ ਨਾ ਉਹ ਅਸੀਂ ਬੜੇ ਸਰਬਾਪੂਰਵਕ ਕਰ ਸਕੀਏ। ਪਿੰਡ ਦੇ ਵਿੱਚ ਬਹੁਤ ਕੰਮ ਕਰਨ ਵਾਲੇ ਆ, ਜਿੱਦਾਂ ਕਿ ਕਮਿਊਨਿਟੀ ਹਾਲ, ਜਿੱਦਾਂ ਕਿ ਮਤਲਬ ਆਪਣੇ ਪਾਣੀ ਦਾ ਨਿਕਾਸ, ਇੱਥੇ ਪਿੰਡ ਦੇ ਵਿੱਚ ਕੋਈ ਨਾਲਾ ਨਹੀਂ ਹੈ, ਕੋਈ ਗਟਰ ਨਹੀਂ ਹੈ, ਤੇ ਇਹਨੂੰ ਮਤਲਬ ਤਲਾਈ ਬਣਾਈ ਜਾਏ, ਉਹਦੇ ਵਿੱਚ ਮਤਲਬ ਪਾਵਾਂਗੇ ਜੀ।
ਠੀਕ ਹੈ ਜੀ। ਤੇ ਸਾਡੇ ਨਾਲ ਹੋਰ ਵੀ ਅ, ਮੈਂਬਰ ਸਾਹਿਬਾਨ ਜਿਹੜੇ ਅ, ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ। ਕੀ ਨਾਂ ਜੀ ਆਪਣਾ?
ਸੰਤੋਸ਼ ਕੁਮਾਰ।
ਤੇ ਅ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਵੀ ਅ, ਸਰਬਸੰਮਤੀ ਨਾਲ ਤੁਸੀਂ ਮੈਂਬਰ ਚੁਣੇ ਗਏ ਹੋ?
ਇਹ ਬਹੁਤ ਅੱਛਾ ਲੱਗਦਾ ਹੈ ਕਿ ਜਦੋਂ ਆਪਣੇ ਭੈਣ ਭਰਾ ਸਾਰੇ ਆਪਣੇ ਨਾਲ ਹੁੰਦੇ ਆ ਤੇ ਬਹੁਤ ਜ਼ਿਆਦਾ ਚੰਗਾ ਲੱਗਦਾ। ਅਸੀਂ ਵੀ ਜਿਸ ਤਰ੍ਹਾਂ ਸਾਡੇ ਭੈਣ ਭਰਾਵਾਂ ਸਾਨੂੰ ਬਣਾਇਆ ਚੁਣਿਆ, ਅਸੀਂ ਵੀ ਉਹਨਾਂ ਦੀ ਇਸੇ ਚਾਲੀ ਮਦਦ ਕਰਾਂਗੇ ਹਰ ਕੰਮ ਵਿੱਚ ਆਪਣੇ ਪਿੰਡ ਦੀ।
ਕਿਸ ਤਰ੍ਹਾਂ ਸ- ਕਿਸ ਤਰ੍ਹਾਂ ਸਹਿਯੋਗ ਦਿਓਗੇ ਆਪਣੇ ਆਪਣੇ ਸਰਪੰਚ ਸਾਹਿਬ ਦਾ ਤੁਸੀਂ?
ਹਾਂਜੀ, ਆਪਣੇ ਆਪ ਸਰਪੰਚ ਦਾ ਚੰਗੀ ਤਰ੍ਹਾਂ ਆਪਣਾ ਧਿਆਨ ਰੱਖਾਂਗੇ ਕਿ ਹਰ ਕੰਮ ਵਿੱਚ ਉਹਨਾਂ ਦੀ ਮਦਦ ਕਰਾਂਗੇ, ਤਾਂ ਜੋ ਵੀ ਉਹ ਜਿਸ ਤਰ੍ਹਾਂ ਵੀ ਚੱਲਣਗੇ, ਅਸੀਂ ਉਹਨਾਂ ਦੇ ਨਾਲ ਸਹਿਮਤ ਹੋਵਾਂਗੇ। ਚੰਗਾ ਹੀ ਕੰਮ ਕਰਾਂਗੇ, ਜੋ ਵੀ ਸਾਡੇ ਕੋਲ ਹੋ ਸਕੇਗਾ, ਜਿੰਨਾ ਵੀ ਹੋ ਸਕੇਗਾ ਪਿੰਡ ਵਾਸਤੇ ਅਸੀਂ ਕਰਾਂਗੇ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਜੱਸੀ।
ਤੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਅੱਜ ਸਰਬਸੰਮਤੀ ਨਾਲ ਤੁਸੀਂ ਮੈਂਬਰ ਚੁਣੇ ਗਏ ਹੋ?
ਹਾਂਜੀ, ਬੜਾ ਵਧੀਆ ਜੀ। ਹਾਂਜੀ, thank you sir.
ਹਾਂਜੀ ਹਾਂਜੀ ਮੁਬਾਰਕਾਂ ਜੀ ਤੁਹਾਨੂੰ ਬਹੁਤੀਆਂ ਬਹੁਤੀਆਂ।
ਬਹੁਤੀਆਂ ਬਹੁਤੀਆਂ ਤੁਹਾਨੂੰ ਵੀ ਮੁਬਾਰਕਾਂ, ਤੁਹਾਨੂੰ ਵੀ ਬਹੁਤ। ਸਾਡਾ ਪਿੰਡ ਸਾਰਾ ਇਕੱਠਾ ਹੋਣਾ ਚਾਹੀਦਾ ਹੈ। ਉਹਦੇ ਨਾਲ ਅਸੀਂ ਵੀ, ਸਾਡੇ ਨਾਲ ਉਹ ਸਹਿਯੋਗ ਦੇਣ ਤਾਂ ਅਸੀਂ ਉਹਦੇ ਨਾਲ ਸਹਿਯੋਗ ਦੇਈਏ, ਤਾਂ ਹੀ ਗੱਲ ਚੱਲਣੀ ਹੈ ਨਾ ਇਕੱਲਿਆਂ।
ਤੇ ਇਹ ਨਾ ਜੀ ਪੰਚਾਇਤ ਮੈਂਬਰ ਅ, ਖੜੇ ਨੇ, ਸਰਪੰਚ ਸਾਹਿਬ ਖੜੇ ਨੇ, ਸਾਡੇ ਨਾਲ ਹੋਰ ਵੀ ਸਰਦਾਰ ਜੀ ਖੜੇ ਨੇ ਤੇ ਅ, ਗੱਲਬਾਤ ਕਰਦੇ ਆ ਇਹਨਾਂ ਨਾਲ। ਇਹ ਵੀ ਤੁਸੀਂ ਇਸੇ ਪਿੰਡ ਦੇ ਹੋ ਜੀ? ਤੇ ਸਰ, ਕਿਸ ਤਰ੍ਹਾਂ ਲੱਗ ਰਿਹਾ ਸਰਬਸੰਮਤੀ ਨਾਲ ਜਿਹੜੀ ਆ ਪੰਚਾਇਤ ਪਿੰਡ ਦੀ ਚੁਣੀ ਗਈ ਆ, ਕਿਸ ਤਰ੍ਹਾਂ ਤੁਹਾਨੂੰ ਕੀ ਕੀ ਮਹਿਸੂਸ ਕਰ ਰਹੇ ਹੋ, ਕਿੱਦਾਂ ਲੱਗ ਰਿਹਾ ਤੁਹਾਨੂੰ?
ਮੈਂ ਤੇ ਪਹਿਲਾਂ ਸਾਰੇ ਪਿੰਡਾਂ ਦਾ ਧੰਨਵਾਦ ਕਰਾਂਗਾ ਕਿ ਜਿਨ੍ਹਾਂ ਨੇ ਇੰਨਾ ਸਹਿਯੋਗ ਦੇ ਕੇ ਸਾਨੂੰ ਇੱਥੇ ਤੱਕ ਪਹੁੰਚਾਇਆ, ਤੇ ਅਸੀਂ ਜਿਹੜਾ ਵੀ ਕੰਮ ਸਾਡਾ ਬੈਲੈਂਸ ਪਏ ਆ, ਅਸੀਂ ਸਾਰੇ ਹੀ ਸਹਿਯੋਗ ਨਾਲ ਪਿੰਡ ਦੇ ਕੰਮ ਕੀਤੇ ਜਾਣਗੇ ਸਾਡੇ। ਬਸ ਇੰਨਾ ਹੀ ਮੈਂ ਕਹਿਣਾ ਚਾਹੁੰਦਾ।
ਤੇ ਅ, ਸਰ, ਮੁਬਾਰਕਾਂ ਤੁਹਾਨੂੰ, ਤੁਹਾਡੀ ਮਿਸਿਸ ਜਿਹੜੇ ਆ ਸਰਪੰਚ ਚੁਣੇ ਗਏ ਆ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ, ਪਿੰਡ ਦਾ ਪੂਰਾ ਸਹਿਯੋਗ ਹੀ ਨਾਲ, ਬਹੁਤ ਜ਼ਿਆਦਾ ਸਹਿਯੋਗ ਹੀ ਆਪਣੇ ਭੈਣ ਭਰਾਵਾਂ ਦਾ।
ਤੇ ਕੋਈ ਤੁਸੀਂ ਵੀ ਕੋਈ ਸੋਚਿਆ ਹੋਵੇਗਾ ਕਿ ਜਿਹੜੇ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਕਰਵਾਣੇ ਪਿੰਡ ਦੇ?
ਸਰ, ਪਹਿਲ ਦੇ ਆਧਾਰ ਤੇ ਇਹ ਕੰਮ ਹੈ ਕਿ ਜਿੱਦਾਂ ਪਿੰਡ ਦੇ ਵਿੱਚ ਬੱਚਿਆਂ ਨੂੰ ਖੇਡਣ ਖੇਡਣ ਵਾਸਤੇ ਸਟੇਡੀਅਮ, ਹੋਰ ਤੁਸੀਂ ਲਾ ਲਓ ਹਰ ਇੱਕ ਚੀਜ਼ ਵਧੀਆ, ਗਲੀਆਂ ਨਾਲੀਆਂ, ਹਰ ਇੱਕ ਕੰਮ ਬਹੁਤ ਹੀ ਐਂ ਵਧੀਆ ਤਰੀਕੇ ਨਾਲ ਸੋਚ ਕੇ ਰੱਖਿਆ ਹੋਇਆ।
ਤੋ ਇਹ ਸੀਗੀ ਪੰਚਾਇਤ ਅ, ਜ਼ਿਲ੍ਹਾ ਪਠਾਨਕੋਟ ਦੇ ਪਿੰਡ ਐਮਾ ਚਾਂਗਾ ਦੀ, ਜਿਨ੍ਹਾਂ ਦੀ ਅੱਜ ਸਰਬਸੰਮਤੀ ਨਾਲ ਜਿਹੜੀ ਅ, ਸਰਪੰਚ ਦਾ ਜਿਹੜਾ ਚੋਣ ਹੋ ਗਿਆ, ਸਰਪੰਚ ਉਹਨਾਂ ਨੇ ਚੁਣ ਲਿਆ ਵਾ। ਤੁਸੀਂ ਜੁੜੇ ਰਹੋ ਸਾਡੇ ਨਾਲ ਤੇ ਹੋਰ ਅ, ਪਿੰਡਾਂ ਦੇ ਸਰਪੰਚਾਂ ਦੇ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ। ਮੈਂ ਆਪਣੇ ਸਹਿਯੋਗੀ ਦੇ ਨਾਲ ਸੁਖਵਿੰਦਰ ਸਿੰਘ, PATHANKOT NEWS ਪੈਂਤੀ।